ਜਦੋਂ ਸੁਣਾਏ ਕਵਿਤਾ, ਲੋੜ ਹੁੰਦੀ ਏ ਬੜੀ ਜੈਕਾਰਿਆਂ ਦੀ। ਮਿਲਦਾ ਸਾਹ ਤੇ ਨਾਲੇ ਉਤਸ਼ਾਹ ਮਿਲਦਾ ਏ। ਰੱਖੋ ਸੀਸ ਤੇ ਛੜੀ ਜੈਕਾਰਿਆਂ ਦੀ। ਘੜੀ ਘੜੀ ਨਹੀਂ ਇਹੋ ਜਿਹੀ ਘੜੀ ਆਉਂਦੀ, ਮਸਾਂ ਆਈ ਹੈ ਘੜੀ ਜੈਕਾਰਿਆਂ ਦੀ। ਸਿੰਘੋ ਨੂਰ ਦੇ ਇੱਕ ਇੱਕ ਸ਼ੇਰ ਉੱਤੇ ਤੁਸੀਂ ਲਾ ਦਿਓ ਝੜੀ ਜੈਕਾਰਿਆਂ ਦੀ। ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਇਹ ਜੁਗਾਂ ਜੁਗਾਂ ਤੋਂ ਮੰਨਣਾ ਜੱਗ ਦਾ ਹੈ। ਪਰ ਅੱਜ ਕੱਲ੍ਹ ਬੰਦਾ ਉਹ ਕੰਮ ਕਰਦਾ ਹੈ, ਉਹਦੇ ਮਨ ਨੂੰ ਜੋ ਚੰਗਾ ਲੱਗਦਾ ਹੈ। ਸਿੱਖ ਮੁੰਡੇ ਵੀ ਟੋਪੀਆਂ ਪਾਈ ਫਿਰਦੇ, ਇੰਨਾ ਜ਼ੋਰ ਅੱਜ ਫੈਸ਼ਨ ਦੀ ਅੱਗ ਦਾ ਹੈ, ਪਰ ਨਹੀਂ ਕਿਸੇ ਪਹਿਰਾਵੇ ਦਾ ਟੌਰ ਇੰਨਾ, ਜਿੰਨਾ ਟੌਰ ਸਰਦਾਰ ਦੀ ਪੱਗ ਦਾ ਹੈ। ਨਹੀਂ ਕਿਸੇ ਪਹਿਰਾਵੇ ਦਾ ਟੌਰ ਇੰਨਾ, ਜਿੰਨਾ ਟੌਰ ਸਰਦਾਰ ਦੀ ਪੱਗ ਦਾ ਹੈ। ਪੱਗ ਨਹੀਂ, ਸਰਦਾਰੀ ਦਾ ਤਾਜ ਹੈ। ਇਹਨੂੰ ਸਿਰਾਂ ਤੋਂ ਕਦੇ ਨਹੀਂ ਲਹਿਣ ਦੇਣਾ, ਵਰਨਾ ਕਦੇ ਵੀ ਪਿਤਾ ਦਸ਼ਮੇਸ਼ ਜੀ ਨੇ ਨਹੀਂ ਆਪਣੀ ਗੋਦੀ ਵਿੱਚ ਬਹਿਣ ਦੇਣਾ। ਵਰਨਾ ਕਦੇ ਵੀ ਪਿਤਾ ਦਸ਼ਮੇਸ਼ ਜੀ ਨੇ ਨਹੀਂ ਆਪਣੀ ਗੋਦੀ ਵਿੱਚ ਬਹਿਣ ਦੇਣਾ। ਤੋ ਸ਼ੇਰ ਸੁਣਿਓ ਸਾਧ ਸੰਗਤ ਜੀਓ ਕਿ ਕਦੇ ਕਦੇ ਕੁਦਰਤ ਕਰਿਸ਼ਮੇ ਦਿਖਾਲਦੀ ਹੈ, ਕਦੇ ਕਦੇ ਕੁਦਰਤ ਕਰਿਸ਼ਮੇ ਦਿਖਾਲਦੀ ਹੈ, ਪਤਝੜਾਂ ਵਿੱਚ ਆਉਂਦਾ ਮੌਸਮ ਬਹਾਰ ਦਾ। ਕਦੇ ਕਦੇ ਅੰਬਰਾਂ ਚੋਂ ਕਿਰਨ ਕੋਈ ਚਮਕਦੀ ਹੈ, ਹੁੰਦਾ ਬੋਲ ਬਾਲਾ ਜਦੋਂ ਧੁੰਦ ਤੇ ਗੁਬਾਰ ਦਾ। ਧਰਤੀ ਦੀ ਜਦੋਂ ਧੁਰ ਅੰਦਰੋਂ ਪੁਕਾਰ ਉੱਠੇ, ਖੜਕਦਾ ਹੈ ਉਦੋਂ ਦਰਵਾਜ਼ਾ ਕਰਤਾਰ ਦਾ। ਧਰਤੀ ਦੇ ਜਦੋਂ ਧੁਰ ਅੰਦਰੋਂ ਪੁਕਾਰ ਉੱਠੇ, ਖੜਕਦਾ ਹੈ ਉਦੋਂ ਦਰਵਾਜ਼ਾ ਕਰਤਾਰ ਦਾ। ਤੇ ਜਬਰ ਅਤੇ ਜ਼ੁਲਮ ਵਾਲੀ ਹੱਦ ਜਦੋਂ ਪਾਰ ਹੋ ਜਾਏ, ਹੁੰਦਾ ਹੈ ਅਵਤਾਰ ਉਦੋਂ ਕਿਸੇ ਅਵਤਾਰ ਦਾ। ਜਬਰ ਅਤੇ ਜ਼ੁਲਮ ਵਾਲੀ ਹੱਦ ਜਦੋਂ ਪਾਰ ਹੋ ਜਾਏ, ਹੁੰਦਾ ਹੈ ਅਵਤਾਰ ਉਦੋਂ ਕਿਸੇ ਅਵਤਾਰ ਦਾ। ਤੋ ਸ਼ੇਰ ਸੁਣਿਓ, ਫਲ ਮਾਤਾ ਗੁਜਰੀ ਨੂੰ ਮਿਲਿਆ ਤਪੱਸਿਆ ਦਾ, ਮੁੱਕ ਗਿਆ ਸਮਾਂ ਅੱਜ ਲੰਮੀ ਇੰਤਜ਼ਾਰ ਦਾ। ਕਮਰੇ 'ਚ ਕਹਿੰਦੇ ਪ੍ਰਕਾਸ਼ ਬੜਾ ਹੋ ਗਿਆ ਸੀ, ਹੋਇਆ ਪ੍ਰਕਾਸ਼ ਜਦੋਂ ਦਸਵੇਂ ਦਾਤਾਰ ਦਾ। ਕਮਰੇ 'ਚ ਕਹਿੰਦੇ ਪ੍ਰਕਾਸ਼ ਬੜਾ ਹੋ ਗਿਆ ਸੀ, ਹੋਇਆ ਪ੍ਰਕਾਸ਼ ਜਦੋਂ ਦਸਵੇਂ ਦਾਤਾਰ ਦਾ। ਤੋ ਸ਼ੇਰ ਸੁਣਿਓ, 32-33 ਸਾਲ ਮਾਤਾ ਗੁਜਰੀ ਨੇ ਤਪ ਕੀਤਾ ਤੇ ਫੇਰ ਮੁਖ ਵੇਖਿਆ ਗੋਬਿੰਦ ਜਿਹੇ ਬਾਲ ਦਾ।
32-33 ਸਾਲ ਮਾਤਾ ਗੁਜਰੀ ਨੇ ਤਪ ਕੀਤਾ, ਫੇਰ ਮੁਖ ਦੇਖਿਆ ਗੋਬਿੰਦ ਜਿਹੇ ਬਾਲ ਦਾ। ਇੰਨਾ ਜ਼ਿਆਦਾ ਨੂਰ ਹੈ ਸੀ ਉਹਦੇ ਨੂਰੀ ਮੁਖੜੇ ਤੇ, ਝੱਲਿਆ ਨਾ ਜਾਵੇ ਤੇਜ਼ ਉਸ ਦੇ ਜਲਾਲ ਦਾ। ਜ਼ਾਲਮਾਂ ਲਈ ਤੇਗ, ਮਜ਼ਲੂਮਾਂ ਲਈ ਢਾਲ ਸੀ ਉਹ, ਕਾਲ ਦਾ ਵੀ ਕਾਲ ਸੀ ਉਹ, ਪੁੱਤ ਸੀ ਅਕਾਲ ਦਾ। ਮਾਤਾ ਪਿਤਾ ਪੁੱਤ ਚਾਰੇ, ਦੇਸ਼ ਕੌਮ ਉੱਤੋਂ ਵਾਰੇ, ਮੁਖ ਉੱਤੇ ਨਾਮ ਨਾ ਨਿਸ਼ਾਨ ਸੀ ਮਲਾਲ ਦਾ। ਮੁਖ ਉੱਤੇ ਨਾਮ ਨਾ ਨਿਸ਼ਾਨ ਸੀ ਮਲਾਲ ਦਾ। ਪਾਲ ਜੀ, ਪੈਂਡਾ ਉਹਦੀ ਜ਼ਿੰਦਗੀ ਦਾ ਲੰਮੜਾ ਸੀ ਬੜਾ, ਪਰ ਸਮਾਂ ਲੈ ਕੇ ਆਇਆ ਸੀ 42 ਕੁ ਹੀ ਸਾਲ ਦਾ। ਇੰਨੀ ਛੋਟੀ ਜ਼ਿੰਦਗੀ ਤੇ ਇੰਨੇ ਵੱਡੇ ਕਾਰਨਾਮੇ, ਇਹ ਤਾਂ ਸੀ ਕਮਾਲ ਮੇਰੇ ਸਾਹਿਬੇ ਕਮਾਲ ਦਾ। ਇੰਨੀ ਛੋਟੀ ਜ਼ਿੰਦਗੀ ਤੇ ਇੰਨੇ ਵੱਡੇ ਕਾਰਨਾਮੇ, ਇਹ ਤਾਂ ਸੀ ਕਮਾਲ ਮੇਰੇ ਸਾਹਿਬੇ ਕਮਾਲ ਦਾ। ਦੋ ਆਖਰੀ ਬੰਦ, ਕਿਉਂਕਿ ਮੈਂ ਚੁਣੇ ਤਾਂ ਜ਼ਿਆਦਾ ਸੀ, ਪਰ ਸਮਾਂ, ਭਾਈ ਸਾਹਿਬ ਖੜ੍ਹੇ ਹੋ ਗਏ ਨੇ, ਹੋਰ ਵੀ ਅੱਗੋਂ ਦੋ ਚਾਰ ਕਵੀ ਮੇਰਾ ਖਿਆਲ ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਦੋ ਬੰਦ ਆਖਰੀ ਅਰਜ਼ ਕਰ ਰਿਹਾ ਪਾਲ ਜੀ।